ਰਦਾਸ ਜੀ ਤੁਹਾ ਸਾਰੇ ਆਨਤਮਾਂ ਨੂੰ ਆ ਮਾਫੀ ਮੰਗਦਾ ਠੀਕ ਹੈ ਬੱਲਾਤਾਂ ਤੇ ਅਦਿੱਤਮ ਸੰਸਕਰ ਤੇ ਆ ਮੇਰੇ ਹੈਂਡ ਨੂੰ ਮੈਂ ਕਿਉਂ ਨਾ ਲੈਣੂ ਇਹ ਅਸਤਾਨ ਚਾਉਣਾ ਤੇ ਮੈਂ ਅੱਧੇ ਪੜਾਏ ਡੋਸਟਰ ਜਦੋਂ ਅਸੀਂ ਸੀਰੀਅਲ ਕੰਤੇ ਸੀ ਸਰਹੱਦ ਉਹ ਸੁਰਲ ਦੇ ਨੰਬੋਤਾ ਲੱਗਿਆ ਸੀ ਕਿ ਮੈਂ ਐਂਗਜ਼ਾਈਟੀ ਦਮਗੀਨ ਜ਼ ਬੀਨੋ ਬਾਈ ਬੀਨੋ ਲੈ ਕੇ ਗਿਆ ਸੀ ਪੀਜੀਆਈ ਉੱਤੇ ਡਾਕਟਰ ਨੇ ਕਿਹਾ ਸੀ ਇਹ ਦਮਾਰੀ ਨਹੀਂ ਹੁੰਦੀ ਇਹ ਆਪਣਾ ਸੈਲਫ ਕੰਟਰੋਲ ਹੁੰਦਾ ਉਹਦਾ ਮੈਨੂੰ ਪਹਿਲੀ ਵਾਰ ਪਤਾ ਲੱਗਿਆ ਇਹ ਰੋਥੇ ਹੀ ਦੂਜਾ ਸੀਰੀਅਲ ਨਾਲ ਹੀ ਜਾਂਦਾ ਸੀਗਾ ਮਨ ਜਿੱਤੇ ਜਗਜੀਤ ਉਹਦਾ ਉਹਨੇ ਮੈਨੂੰ ਵੀ ਨੋਡਲ ਲਾ ਕੇ ਜੈ ਡਾਕਟਰ ਕੋਲ ਚਲੋ ਅੱਧੀ ਹੋ ਗਈ ਸੀ ਮੇਰੇ ਕਿ ਵਾਕਈ ਸਸਤਾ ਅਕਲਾਕ ਅੱਲਾਹ ਕੋ ਤੁਸੀਂ ਗਾ ਤੋਲੀ ਜਗੁਰ ਮਿਲ ਤੋਲੀ ਦਾ ਟਾਇਰ ਸਿਰ ਤੇ ਚੜਨ ਵਾਲ ਕੇ ਸੀ ਉਹਨਾਂ ਤੋਂ ਮੈਨੂੰ ਬੜਾ ਜਿੰਦਗੀ ਦੀ ਸੀ ਮੈਨੂੰ ਡਰ ਤੋਂ ਬਣਾ ਕੀਤਾ ਹੋਇਆ ਕਿ ਤੂੰ ਬੋਤ ਆਜ਼ਾਦ ਹੈ ਉਹਦੇ ਖਾਲਾਤਾਂ ਦੇ ਰਾਜ ਆਖਰ ਮੈਂ ਅਫਸਰ ਤੋਂ ਦਿੰਦੇ ਸੀਲ ਕੱਟਿਆ ਸੀ ਕੀ ਰੌਣ ਟੋਰਦਾ ਸੀ ਤੇ ਮੈਨੂੰ ਤੇਰੀ ਆਪਾ ਆ ਕੇ ਮਜ਼ਾ ਬੁਢੋੜ ਮਜ਼ੂੜ ਕੇ ਮੈਨੂੰ ਇਹ ਹਾਲ ਤੂੰ ਬਾਰ ਕਿੱਦਿਆ ਸੀ ਰੋ ਮੇਜ ਕਰਕੇ ਨਹੀਂ ਉੱਥੇ ਆਦਰ ਹੋਇਆ ਰਜੀ ਮਾੜਮ ਦੇ ਬ੍ਰਦਰ ਦੀ ਕੱਥ ਹੋਈ ਗੋਦਰ ਰਿਸ਼ੀ ਦੀ ਮੈਂ ਹਰ ਤੂੰ ਸਤਿਕਾਰ ਤੇ ਪਹੁੰਚਿਆ ਮੈਨੂੰ ਨਹੀਂ ਜਿੰਦੀ ਕਦੇ ਐਸਾ ਹੀ ਤੂੰ ਕਿਉਂ ਆ ਗਿਆ ਉੱਥੇ ਅਸੀਂ ਤੇ ਨੋ ਸਮਝ ਆ ਕਿ ਇਹਨਾਂ ਨੂੰ ਜਦੋਂ ਕੋਈ ਤੁੰਤਕਾਰ ਕਰਾਈ ਮੈਂ ਮੈਂ ਪਰੋ ਰੋਇਸ ਕਰਕੇ ਨਹੀਂ ਉੱਠਿਆ ਅੱਜ ਹੁਣ ਮੈਂ ਕੱਫਰੋ ਦੇ ਬਾਲ ਛੋਟ ਸੀ ਮੈਂ ਦੋ ਦਿਨ ਪਹਿਲਾਂ ਕੋਦੀ ਸੀ ਅੱਜ ਮੇਰੇ ਗਵਾੜ ਜਿਹੜੇ ਦੋਸਤ ਨਾਲ ਮੈਂ ਬਚਪਨ ਤੋਂ ਹਸਤਾ ਖੇਡਦਾ ਰਿਹਾ ਇੱਕ ਤਰ੍ਹਾਂ ਨਾਲ ਮਾਮੇ ਦੇ ਪੁੱਤ ਨੇ ਨਾਨਕੇ ਦੇ ਮਹਿਬਲੇ ਉਹਦੀ ਘਰ ਆਲੀ ਚੱਲਣਾ ਕਰ ਗਈ ਸੀ ਅੱਜ ਉਹਦੇ ਫੁੱਲ ਚੂੜਨੇ ਸੀ ਮੇਰਾ ਬ੍ਰਦਰ ਮੈਨੂੰ ਕਹਿ ਗਿਆ ਨਾ ਵੀਰੇ ਦੋ ਜਣਾ ਜਾਇ ਤੇ ਜਾਣਾ ਹੋਇਆ ਸ਼ਾਮ ਸ਼ੂਨੋਂ ਚਲੇ ਜੀ ਤਪਹੁਤ ਉਹਦੇ ਦੇ ਕੇ ਤੈਨੂੰ ਫੇਰ ਪ੍ਰੋਬਲ ਮਾਉ ਮੈਂ ਕਰੇ ਬੇਟਾ ਇਹਦੇ ਮੈਂ ਕਿੰਨੇ ਲੋਕਾਂ ਦਾ ਗੁਨਾਹਗਰ ਹੈ ਇਹ ਨਹੀਂ ਹੁੰਦਾ ਮਰਗਤੇ ਕਦੇ ਵੀ ਮੈਂ ਅੱਜ ਮੇਰੇ ਦਿਲ ਤੋਂ ਮੈਂ ਸੋਧ ਜ਼ੋਰ ਕਰਕੇ ਇਹ ਗੱਲ ਸਾਰੇ ਦੇ ਸਾਹਮਣੇ ਹਾਲਾਂਕਿ ਗਲਾ ਕਰ ਲਗੋਲ ਕੋ ਰਹੇ ਹੁੰਦੇ ਨੇ ਨਾ ਗੱਲਾਂ ਨੂੰ ਮੈਂ ਨਹੀਂ ਲਗੋਂਦਾ ਨਹੀਂ ਮੈਂ ਐਂਗਜ਼ਾਇਟੀ ਦਾ ਮਰੀਜ਼ ਆ ਵੇ ਸਭ ਦੇ ਸਾਹਮਣੇ ਕਹਿਣਾ ਚਾਹਾਂ ਮੈਂ ਮੈਂ ਬਲੈਂਕ ਤੇ ਡਰ ਦਾ ਮਰੀਜ਼ ਆ ਮੈਂ ਇਸ ਕਰਕੇ ਆਪਣੇ ਸਗਿਆਂ ਦੇ ਆਪਣੇ ਵੀਰਾਂ ਦੇ ਆਪਣੀਆਂ ਭੈਣਾਂ ਦੇ ਕੋਲ ਮੈਂ ਸੰਸਕਾਰਾਂ ਦੇ ਮੈਂ ਨਹੀਂ ਜਾਂਦਾ ਕਿਉਂਕਿ ਸਾਰੇ ਹਾਲਤ ਹੋਰ ਕਰ ਉਹ ਜਾਦੀ ਹੈ ਮੇਰੇ ਗੁਰੂ ਤੇ ਹਰਪਾਲ ਜਵਾਣਾ ਜੀ ਚਲਣਾ ਕਰੀਏ ਸੀ ਮੈਂ ਉਹਨਾਂ ਦੇ ਘਰ ਗਿਆ ਕਈ ਦਿਨਾਂ ਬਾਅਦ ਉਹਨਾਂ ਦੇ ਬੱਚੇ ਤੋਂ ਹੈ ਅਨਦੀ ਮੇਸੇ ਮੇਰੀ ਵੱਡੀ ਭੈਣ ਨੀਨਾ ਰੋਣਾ ਇਸਾ ਰੋ ਰਹੀ ਮੈਨੂੰ ਦੇਖ ਉਹਨਾਂ ਦਾ ਰੋਣ ਨਿਕਲ ਗਿਆ ਫੇਰ ਮੈਨੂੰ ਫੇਰ ਉਹਨਾਂ ਦੀ ਨੋ ਉਹਨਾਂ ਦੇ ਮਨਪਾਲਤ ਹੋਣਾਂ ਦੀ ਕਰ ਲਈ ਉਹ ਮੈਨੂੰ ਉਡੋਟ ਲੈ ਉਹ ਮੈਨੂੰ ਗੱਡੀ ਚ ਭਾ ਗਿਆ ਹਸਪੀਟਲ ਲੈ ਕੇ ਉੱਥੇ ਟੀਕਾ ਲਾਇਆ ਸੁੱਤਾ ਰਿਹਾ ਫਿਰ ਕਿਰਾਏ ਕੋਈ ਇਲਾਜ ਹੈ ਬੀ ਸੌਜੋ ਤੁਸੀਂ ਉਹਨਾਂ ਹਾਲਤ ਤਦ ਵੀਰ ਬਾਹਰ ਇਕਲੋਨੇ ਹੋ ਬਹੁਤ ਵਾਰੀ ਹੋ ਚੁੱਕੇ ਮੇਰੇ ਨਾਲ ਪਰ ਮੈਂ ਕਦੇ ਜਾਗਿਆਰ ਨਹੀਂ ਕੀਤਾ ਮੇਰੇ ਨੇੜੇ ਦੇ ਜਿਹੜੇ ਕਰੀਬੀ ਦੋਸਤ ਨੇ ਉਹ ਜਾਣਦੇ ਨੇ ਸੋ ਮੈਂ ਸੋ ਸਭ ਤੋਂ ਮਵੀ ਮੈਂ ਦਾ ਮੈਂ ਇੱਕ ਦੋ ਵਾਰੀ ਇਹ ਇਹ ਮਾਜਰਾ ਦੇਖਿਆ ਜਦੋਂ ਬਤਾਏ ਕਿ ਹੋ ਰਹੀ ਥੀ ਉਹ ਲਾਜ਼ਾਰ ਦੀ ਤੇ ਮੇਰੇ ਦੋਸਤ ਯਾਰ ਮੇਰੇ ਡਾਇਰੈਕਟਰ ਮੇਰੇ ਰਾਈਟਰ ਮੇਰੇ ਉਹ ਉਹ ਜ਼ਰਦਾਰ ਲੋਰੀ ਦੀ ਉਹ ਉਨਨੀ ਹਾਲਤ ਦੇਖੀ ਮੈਂ ਉਸੇ ਵੇਲੇ ਖਿਆਲ ਆਤਾ ਫੋਨ ਬੰਦ ਕਰ ਦੇ ਮੈਂ ਨਹੀਂ ਦੇਖਣਾ ਮੈਂ ਦੇਖੂੰਗਾ ਦੇਖਾ ਬੱਚੀ ਹੋ ਸਕਦਾ ਇਹ ਬੈਡੀ ਬਹੁਤ ਜ਼ਬਰਦਸਤ ਤੋਂ ਮੈਂ ਕਰਦਿਆਂ ਨੂੰ ਜਾਂ ਤੋ ਉਸਤੇ ਨੂੰ ਜਾਂ ਸ਼ੂਟਿੰਗ ਤੇ ਇਹੋ ਜਿਹਾ ਮਾਹੌਲ ਬਿਲਕੁਲ ਕਰਨਾ ਨਹੀਂ ਚਾਹੀਦਾ ਮੈਂ ਕਿਵੇਂ ਕੈਸ ਕਰਕੇ ਮੈਂ ਜੋ ਨੁਸਾਨ ਹੈ ਤਾਂ ਮੈਂ ਮਾਫੀ ਮੈਂ ਮਾਫੀ ਬਖਸ਼ਤ ਮੈਨੂੰ ਮਾਫ ਕਰ ਦਿਓ ਦੋਸਤੋ ਸਰਦੂ ਵੀ ਤਾਂ ਅਧਿਓੜ ਕੇ ਹੋ ਗਏ ਬੰਦਾ ਮੈਂ ਇਕੱਲਾ ਬੈਠਾ ਕਰ ਬਹੁਤ ਪਸੰਦ ਕਰਦੇ ਨੋ ਮੇਨ ਤੁਸੀਂ ਮੇਰੀਆਂ ਫਿਲਮਾਂ ਦੇਖ ਕੇ ਅੱਜ ਤੱਕ ਜੋ ਰਿਗਾਰਡ ਮੈਨੂੰ ਇੱਥੇ ਮਿਲਿਆ ਇਸ ਇਸ ਖੇਤ ਤੁਸੀਂ ਮੈਂ ਜਿਹੜੀ ਵੀ ਪੇਰਾ ਮਾਰਸਲਵਾਂ ਕਰਦਿਨੇ ਸਭ ਤੋਂ ਵੱਧੀ ਮਾਗਦਾ ਕਰਕੇ ਨੇ ਕਿ ਮੈਨੂੰ ਮਾਫ ਕਰ ਦਿਓ ਕਿ ਮੈਂ ਕੋਸ਼ਿਸ਼ ਕਰੂੰਗਾ ਹੈਗੇ ਉਹ ਵਾਲੇ ਦਿਨ ਪੱਲਾ ਸਾਹਿਬ ਦੇ ਘਰ ਉਹਨਾਂ ਦੇ ਪੁੱਤਰ ਉਹਨਾਰੇ ਕਰਦੇ ਮੈਂਬਰਾਂ ਸਾਰੇ ਉਹਨਾਂ ਤੋਂ ਮਾਫੀ ਮੰਗਣਾ ਹੋਊਗਾ ਉਹਨਾਂ ਦਾ ਦੁੱਖ ਸੰਭੇ ਰੂਹ ਹੈ ਪਰ ਮੈਂ ਨਹੀਂ ਜਾ ਸਕਿਆ ਉਹ ਸਿੱਧੀ ਮੈਂ ਮਾਫੀ ਮੰਗਦਾ ਸਾਰੇ ਪੱਤਰਕਾਰ ਭਾਈ ਸਾਰੇ ਤੋਂ ਵੀ ਔ ਕਿਸ ਨੇ ਅਖਰ ਮੇਰੇ ਬਾਰੇ ਨਹੀਂ ਲਿਖਿਆ ਵਾਲੇ ਤੱਕ ਨਹੀਂ ਤਾਂ ਫਿਰ ਜੇ ਨਜ਼ਰ ਚ ਆ ਜੇ ਫਿਰ ਬਹੁਤ ਬੰਦੇ ਦਾ ਸੋਸ਼ਲ ਮੀਡੀਆ ਤੇ ਗੰਧੀਆਂ ਗਾਲਾਂ ਕੱਢਣ ਲਾਇ ਕਹਿੰਦੇ ਨੇ ਬਹੁਤ ਵਿੱਚ ਕਰਦੇ ਨੇ ਪਰ ਇਸ ਵੇਲੇ ਇਤਕੀ ਮੈਂ ਇਸ ਗੱਲ ਤੋਂ ਪਤਾ ਨਹੀਂ ਕਿ ਰੱਬ ਨੇ ਮੇਰੇ ਸਿਰ ਤੇ ਹੱਥ ਰੱਖਤਾ ਮੈਂ ਬਚਿਆ ਹੋਇਆ ਮੈਨੂੰ ਕਿਸੇ ਨੇ ਕੋਈ ਮੜਾ ਟੰਗਾ ਨਹੀਂ ਬੋਲਿਆ ਕਿਰਪਾ ਕਰਕੇ ਰੱਬ ਮੈਨੂੰ ਮਾਫ ਕਰ ਦੇ Һәр <laughs> нәрсәнең